ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪੂਹਲੀ ਆਏ ਸੀ ਜੀ। ਅੱਗੇ ਵੀ ਬਾਈ ਦੇ ਘਰੇ ਆਪਾਂ 2 ਤੋਂ 3 ਵਾਰ ਆ ਚੁੱਕੇ ਆ ਜੀ। ਤੇ ਬਾਈ ਕੋਲੇ ਕਰੀਬ ਸਾਰੇ ਪਸ਼ੂ ਹੈਗੇ ਆ ਜੀ, 6 ਜਾਂ 7 ਹੋਣਗੇ। ਇੱਕ ਵਹਿੜ ਤਾਂ ਜਿਹੜੀ ਤੁਹਾਨੂੰ ਦਿਖਾਵਾਂਗੇ ਹੁਣ ਲਈ ਆ ਇਹਨਾਂ ਨੇ, ਰਿਪੀਟਰ ਲਈ ਆ। ਤੇ ਤਿੰਨ ਪਸ਼ੂ ਰਿਪੀਟ ਕਰ ਰਹੇ ਸੀ ਬਾਈ ਦੇ ਬਹੁਤ ਲੰਮੇ ਸਮੇਂ ਤੋਂ। ਇੱਕ ਥੋੜੀ ਜਿਹੀ ਜ਼ਿਆਦਾ ਰਿਪੀਟਰ ਸੀਗੀ ਜੀ ਤੇ ਇੱਕ ਵਹਿੜ ਰਿਪੀਟਰ ਸੀ। ਆਹ ਗਾਂ ਤਾਂ ਚਲੋ ਬਾਹਲੀ ਨਹੀਂ ਕਹਿ ਸਕਦੇ, ਦੋ ਤਿੰਨ ਵਾਰੀ ਰਿਪੀਟ ਕੀਤਾ, ਪਰ ਉਹ ਜਿਹੜੀ ਪਰਲੀ ਗਾਂ ਤੁਹਾਨੂੰ ਦਿਖਾਵਾਂਗੇ, ਇਹਨੂੰ ਤਾਂ ਮੇਰੇ ਹਿਸਾਬ ਨਾਲ 1.75 ਸਾਲ, ਡੇਢ ਪੌਣੇ 2 ਸਾਲ ਹੋ ਗਏ ਸੂਈ ਨੂੰ ਜੀ। ਠੀਕ ਹੈ, ਤੇ ਅੱਜ ਆਪਣਾ ਇੱਧਰ ਬਠਿੰਡਾ ਸਾਈਡ ਦਾ ਟੂਰ ਸੀਗੇ ਜੀ। ਜਿਵੇਂ ਤੁਹਾਨੂੰ ਪਤਾ ਆਪਾਂ ਆਲ ਪੰਜਾਬ ਦਾ ਟੂਰ ਕਰਦੇ ਆ ਜੀ। ਆਪਣੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815844096 ਤੇ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜੋ ਬੰਦਾ ਆਪਣੇ ਟੂਰ ਗਰੁੱਪ ਚ ਐਡ ਹੋ ਸਕਦਾ। ਤੇ ਖਾਸ ਕਰਕੇ ਰਿਪੀਟਰ ਪਸ਼ੂਆਂ ਦਾ ਆਪਾਂ ਟ੍ਰੀਟਮੈਂਟ ਕਰਦੇ ਆ ਜੀ, ਕਿਉਂ ਹਰੇਕ ਟ੍ਰੀਟਮੈਂਟ ਵਾਸਤੇ ਚਲੋ ਨੌਲੇਜ ਤਾਂ ਪ੍ਰਮਾਤਮਾ ਨੇ ਸਾਰੀ ਦਿੱਤੀ ਹੈ, ਪਰ ਟ੍ਰੀਟਮੈਂਟ ਵਾਸਤੇ ਕਈ ਵਾਰੀ ਦੂਰ ਨਹੀਂ ਵੀ ਪਹੁੰਚਿਆ ਜਾ ਸਕਦਾ ਜੀ। ਤੁਸੀਂ ਆਪਣੀ ਕੋਈ ਰਾਏ ਲੈ ਸਕਦੇ ਆ। ਟੂਰ ਗਰੁੱਪ 'ਚ ਉਹੀ ਬੰਦਾ ਐਡ ਹੋਵੇ ਜੀ ਜੋ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ। ਠੀਕ ਹੈ, ਇਹ ਅੰਕਲ ਬਾਈ ਜੀ, ਸੌਰੀ ਅੰਕਲ ਕਹਿ ਗਏ, ਬਾਈ ਜੀ ਆਪਣੇ ਟੂਰ ਗਰੁੱਪ 'ਚ ਐਡ ਹੈ ਜੀ। ਠੀਕ ਹੈ, ਤੇ ਮੰਨ ਲਓ ਆਪਣੇ ਨਾਲ ਕੋਈ 2-3 ਮਹੀਨਿਆਂ ਤੋਂ ਜੁੜਿਆ ਜੀ। 3-4 ਮਹੀਨੇ ਪਹਿਲਾਂ ਆਪਾਂ ਇਹਨਾਂ ਦੇ ਮੰਨ ਲਓ ਵੀਡੀਓ ਵੀ ਪਾਈ ਵੀ ਹੈ, ਉਹ ਵੀ ਤੁਹਾਨੂੰ ਵੀਡੀਓ ਆਪਾਂ ਲਿੰਕ ਤੇ ਪਾਵਾਂਗੇ ਜੀ। ਠੀਕ ਹੈ, ਡਿਸਕ੍ਰਿਪਸ਼ਨ 'ਚ ਤੁਸੀਂ ਦੇਖ ਸਕਦੇ ਹੋ ਵੀਡੀਓ ਵੀ। ਉਹ 'ਚ ਵੀਡੀਓ 'ਚ ਤੁਹਾਨੂੰ ਦਿਖਾਇਆ ਗਿਆ ਵੀ ਕਿਹੜੀਆਂ ਗਾਵਾਂ ਰਿਪੀਟਰ ਸੀਗਾ ਜੀ ਤੇ ਕਿੰਨਾ ਟਾਈਮ ਹੋ ਗਿਆ। ਉਹ ਵੀਡੀਓ ਦਾ ਤੁਸੀਂ ਟਾਈਮ ਵੀ ਚੈੱਕ ਕਰ ਸਕਦੇ ਆ ਜੀ। ਤੇ ਇੱਕ ਤਾਂ ਆਹ ਗਾਂ ਕਿੰਨੇ ਟਾਈਮ ਤੋਂ ਰਿਪੀਟ ਕਰ ਰਹੀ ਸੀ ਬਾਈ ਜੀ ਆਹ ਗਾਂ ਆਪਣੀ?
ਬਈ ਇਹਨੂੰ ਹੋ ਗਏ 16 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਮੈਕ ਨੇੜੇ ਕਰ ਲਓ। ਅੱਛਾ, 16 ਮਹੀਨੇ ਹੋ ਗਏ ਜੀ।
ਹਾਂ।
ਕਿੰਨੇ ਕੁ ਵਾਰੀ ਸੀਮਨ ਲਵਾ ਲਿਆ ਸੀ ਜੀ?
ਸੀਮਨੇ ਦੇ 8 ਵਾਰੀ ਲਵਾਤਾ ਜੀ।
ਠੀਕ ਹੈ, ਤੇ ਆਪਾਂ ਜੀ?
ਆਪਾਂ ਕੇਰਾਂ ਹੀ ਲਾਇਆ ਤੇ ਇੱਕੋ ਹੀ ਸਟਰਾ ਲਾਇਆ।
ਇੱਕੋ ਹੀ ਸਟਰਾ ਲਾਇਆ ਨਾ ਜੀ।
ਇੱਕੋ ਹੀ, ਹਾਂ।
ਹਾਂ, ਪ੍ਰਮਾਤਮਾ ਨੇ ਮੰਨ ਲਓ ਇਹਨਾਂ ਦੋਵਾਂ ਦੇ ਇੱਕੇ ਦਿਨ ਏਆਈ ਕੀਤੀ ਹੈ ਜੀ ਅਸੀਂ ਸੈਂਕਰੋ ਕਰਕੇ, ਉਹ ਪਰਲੀ ਤੇ ਆਹ ਜੀ। ਠੀਕ ਹੈ, ਤੇ ਇੱਕੋ ਇੱਕੋ ਸਟਰਾ ਤੇ ਹੀ ਪ੍ਰਮਾਤਮਾ ਨੇ ਸੁਣੀ ਆ, ਵਧੀਆ ਗੱਭਣ ਹੋਈ ਆ। ਇਹ ਗਾਂ ਦੇ ਥੋੜੀ ਜਿਹੀ ਨਾ ਜੀ ਗੰਨ ਦੀ ਦਿੱਕਤ ਸੀਗੀ, ਗੰਨ ਦੀ ਪ੍ਰੋਬਲਮ ਆਉਂਦੀ ਸੀ ਇਹਨੂੰ। ਬੋਵੀਮੈਨ GL ਵਗੈਰਾ ਦੇ ਕੇ, ਵਰਧਨ ਦੇ ਕੇ, ਠੀਕ ਹੈ, ਮੰਨ ਲਓ ਪੂਰਾ ਟ੍ਰੀਟਮੈਂਟ ਇਹਦਾ ਕਰਕੇ, ਟੀਕੇ ਟੂਕੇ ਲਾ ਕੇ, ਵਾਈਟ ਮੈਚ, ਟਿਊਨ ਐਚ ਵਗੈਰਾ, ਫਾਸਫੋਰਸ ਦੇ ਟੀਕੇ ਲਾ ਕੇ ਇਹਦੀ ਸੈਂਕਰੋ ਕੀਤੀ ਸੀ ਜੀ। ਤੇ 16 ਮਹੀਨਿਆਂ ਤੋਂ ਗਾਂ ਇਹ ਰਿਪੀਟ ਕਰ ਰਹੀ ਸੀ ਤੇ ਅੱਜ ਇਹ ਗੱਭਣ ਚੈੱਕ ਪਾਸ ਹੋ ਗਈ ਹੈ ਜੀ। ਠੀਕ ਆ, ਉਹ ਨਾਲ ਦੀ ਵੀ ਗੱਭਣ ਚੈੱਕ ਹੋ ਗਈ ਹੈ ਜੀ। ਉਹ ਕਿੰਨੇ ਕੁ ਵਾਰੀ ਰਿਪੀਟ ਕੀਤਾ ਜੀ ਪਰਲੀ ਨੇ ਜੀ ਇਹਨੇ?
ਇਹਨੇ ਤਾਂ ਕੋਈ ਚਾਰ ਵਾਰੀ ਕਰਿਆ ਜੀ।
ਅੱਛਾ, ਇਹਨੇ ਚਾਰ ਕੁ ਵਾਰੀ ਕੀਤਾ ਜੀ ਹੈਂ।
ਹਾਂ, ਚਾਰ ਹੀਟਾਂ ਕੱਢੀਆਂ ਸੀ, ਤਿੰਨ ਵਾਰੀ ਟੀਕਾ ਧਰਾਈ, ਫਿਰ ਇੱਕ ਵਾਰੀ ਨਹੀਂ ਧਰਾਇਆ, ਤੁਸੀਂ ਕਹੇ ਵੀ ਆਪਾਂ ਹੀਟ ਛਡਾਉਣੀ ਆ ਦੋਨਾਂ ਦੀ ਛਡਾਈ ਸੀ।
ਹਾਂਜੀ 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 ਹਾਂਜੀ।
ਤੇ ਉਦੋਂ ਅਗਲੀ ਹੀਟ ਤੇ ਦੋਨਾਂ ਤੇ ਹੀ ਆਪਾਂ ਇੱਕ ਇੱਕ ਟੀਕੇ ਧਰਿਆ ਸੀਗਾ।
ਤੇ ਗੱਭਣ ਹੋ ਗਿਆ ਜੀ ਹੈਂ।
ਉਸ ਉਸ ਤੇ ਗੱਭਣ।
ਤੇ ਐਂ ਆਪਣੀ ਵਹਿੜ ਹੋਈ ਆ ਨਾ ਜੀ?
ਹਾਂ, ਆਈਂ ਵਹਿੜ ਹੋਈ ਆ।
ਹਾਂ, ਵਹਿੜ ਇਹਨਾਂ ਦੀ ਬਹੁਤ ਜ਼ਿਆਦਾ ਬਲੱਡ ਸਿੱਟਦੀ ਸੀ ਜੀ। ਪਹਿਲਣ ਵਹਿੜ ਸੀਗੀ ਆ, ਤੁਹਾਨੂੰ ਦਿਖਾਉਣੇ ਆ। ਆਹ ਕਾਲੇ ਰੰਗ ਦੀ ਵਹਿੜ ਜਿਹੜੀ ਉਹ ਤੁਸੀਂ ਦੇਖ ਰਹੇ ਆ ਸਾਹਮਣੇ, ਇਹ ਮੈਂ ਪਹਿਲਾਂ ਚੈੱਕ ਕਰ ਗਿਆ ਸੀ ਜੀ। ਅੱਜ ਉਹ ਦੋ ਗਾਵਾਂ ਚੈੱਕ ਕੀਤੀਆਂ। ਇਹ ਵਹਿੜ ਬਹੁਤ ਚੰਗੀ ਵਹਿੜ ਆਈ, ਹਜੇ ਖੀਰੀ ਆ ਤੇ ਇਹ ਬਲੱਡ ਬਹੁਤ ਸਿੱਟਦੀ ਸੀ। ਇਹਦੇ ਕੋਈ ਸੈਂਕਰੋ ਨਹੀਂ ਕੀਤੀ ਜੀ, ਨਾਰਮਲ ਟ੍ਰੀਟਮੈਂਟ ਨਾਲ ਹੀ ਪ੍ਰਮਾਤਮਾ ਨੇ ਸੁਣ ਲਈ। ਇਹਦੇ ਸੈਕਸਰ ਸੀਮਨ ਲਾਇਆ, ਕਿਹੜਾ ਲਾਇਆ? ਤੇ ਪਾਈਪਰ ਲਾਇਆ ਨਾ?
ਪਾਈਪਰ ਲਾਇਆ ਜੀ।
ਇਹ ਪਾਈਪਰ ਸੈਕਸਰ ਤੇ ਗੱਭਣ ਕੀਤੀ ਆ ਜੀ। ਤਿੰਨ ਤੋਂ ਚਾਰ ਵਾਰ ਰਿਪੀਟ ਕਰ ਚੁੱਕੀ ਸੀ ਇਹ ਗਾਂ।
ਪਾਈਪਰ ਸੈਕਸਰ ਤੇ ਗੱਭਣ ਕੀਤੀ ਆ। ਇੱਕ ਗਾਂ ਆਪਾਂ ਕੋਟ ਸ਼ਮੀਰ ਪਿੰਡ ਗੱਭਣ ਕੀਤੀ ਆ। ਬਾਈ ਜੇ ਸੁਣਦਾ ਹੋਵੇ ਤਾਂ ਸ਼ਾਇਦ ਚਲੋ ਕਮੈਂਟ ਵੀ ਕਰੇ, ਫੌਜੀ ਸਾਹਿਬ ਆਪਣੇ ਚੰਗੇ ਲਿੰਕ ਆਂਦਾ ਨਾ, ਉਹਨਾਂ ਦੀ ਗਾਂ ਵੀ ਪਾਈਪਰ ਸੈਕਸਰ ਤੇ ਗੱਭਣ ਕੀਤੀ ਆ ਜੀ ਆਪਾਂ, ਠੀਕ ਆ। ਉਹਦੇ ਮੈਂ ਆਪ ਹੀ AI ਕਰਕੇ ਆਇਆ ਸੀ। ਇਹ ਮੇਰੇ ਪਿੰਡ ਨੇੜੇ ਪੈਂਦੇ ਕਰਕੇ AI ਦਾ ਸਿਸਟਮ ਚਲੋ ਸੈੱਟ ਆ ਜਾਂਦਾ ਜੀ ਇੱਥੇ। ਕਈ ਥਾਵਾਂ ਤੇ ਚਲੋ ਆਪਣੇ ਤੋਂ ਟੀਕੇ ਭਰਨ ਨਹੀਂ ਵੀ ਪਹੁੰਚਿਆ ਜਾਂਦਾ, ਜਿਵੇਂ ਬਾਈ ਨੇ ਹੁਣ ਮੱਲੂ ਵਾਲੇ ਪਿੰਡ ਦੀ ਵੀਡੀਓ ਪਾਈ ਸੀ, ਉਹਦੇ ਮੈਂ ਟੀਕਾ ਵੀ ਆਪੇ ਹੀ ਭਰ ਕੇ ਆਇਆ ਸੀ, ਟ੍ਰੀਟਮੈਂਟ ਵੀ ਆਪੇ ਹੀ ਕੀਤਾ ਸੀਗਾ ਜੀ। ਜਿਹੜੇ ਬਾਈ ਨੇ ਗਰੁੱਪ 'ਚ ਵੀਡੀਓ ਬੋਲ ਕੇ ਪਾਈ ਸੀਗੀ ਵੀ ਅਸੀਂ ਝੋਟੀ ਵੇਚਣ ਲੱਗੇ ਸੀ, 4 ਸਾਲਾਂ ਦੀ ਝੋਟੀ ਸੀਗੀ ਜੀ, ਉਹ ਵੀ ਮੈਂ AI ਉਹਦੇ ਆਪ ਕਰਕੇ ਆਇਆ ਸੀਗਾ ਜੀ। ਕਈ ਥਾਵਾਂ ਤੇ ਨਹੀਂ ਪਹੁੰਚਿਆ ਜਾਂਦਾ, ਪਰ ਜਿੱਥੇ ਪਹੁੰਚ ਸਕਦੇ ਆ ਉੱਥੇ ਪਹੁੰਚੀਦਾ ਜੀ। ਇਹ ਵੈੜ ਵੀ ਮੰਨ ਲਓ ਤਿੰਨ ਕੁ ਪਸ਼ੂ ਇਹਨਾਂ ਦੇ ਰਿਪੀਟਰ ਸੀ ਜੀ, ਸਾਰੇ ਕੁੱਲ ਟੋਟਲ ਇਹਨਾਂ ਕੋਲੇ 6 ਪਸ਼ੂ ਸੀਗੇ, ਪੂਰੇ ਅੱਕੇ ਪਏ ਸੀ। ਬਾਈ ਕਹਿੰਦੇ ਵੀ ਫੁੱਲ ਅੱਕੇ ਪਏ ਆ। ਇੱਕ ਇਹਨਾਂ ਦੀ ਗਾਂ ਨੂੰ ਮਸਟਾਈਟਸ ਹੋ ਗਈ ਸੀਗੀ ਜੀ। ਕਿਹੜੀ ਸੀਗੀ ਜੀ ਉਹ?
ਉਹ ਆ ਖੜੀ ਹੈ।
ਆਹ ਗਾਂ ਸੀਗੀ ਜੀ।
ਆ ਸੀਗੀ।
ਇਹ ਇਹਨਾਂ ਨੂੰ ਇੱਥੋਂ ਵਾਲੇ ਕਹਿਤਾ ਸੀਗਾ ਵੀ ਰਾਮਪੁਰੇ ਲੈ ਜਾਓ ਤੁਸੀਂ ਜੀ, ਬਹੁਤ ਜ਼ਿਆਦਾ ਹਾਰਡਨੈਸ ਸੀ, ਜਮਾਂ ਗਾਂ ਪੱਠੇ ਛੱਡ ਗਈ ਸੀ। ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਫੁੱਲ ਦੁੱਧ ਤੇ ਆ ਗਾਂ ਤੇ ਜਮਾਂ ਸਹੀ ਹੋ ਗਈ। ਆਪਾਂ ਤਾਂ 3 ਕੁ ਦਿਨ ਟ੍ਰੀਟਮੈਂਟ ਤੁਸੀਂ ਕੀਤਾ ਜੀ, ਮੈਂ ਤਾਂ ਕੁਝ ਕੀਤਾ ਨਹੀਂ ਹੈ ਨਾ।
ਤਿੰਨ, ਹਾਂ ਹਾਂ, ਬਸ ਤੁਸੀਂ ਦੱਸਤਾ, ਮੈਂ ਲਾਤਾ ਟੀਕੇ ਟੂਕੇ ਜਿਵੇਂ ਦੱਸੇ ਹੋਏ।
ਤੁਸੀਂ ਲਾਤਾ।
ਹਾਂ,
ਉਦੋਂ ਤਾਂ ਬਾਈ ਜੀ ਅੱਕੇ ਪਏ ਸੀ ਹਨਾ ਜਦੋਂ ਮੈਂ ਆਇਆ ਹਨਾ।
ਜਮਾ ਜਮਾ, ਹਾਂ। ਹਾਂ,
ਕਿੰਨਾ ਦੁੱਧ ਹੁਣ ਪਾ ਰਹੇ ਆ ਤੁਸੀਂ?
ਹੁਣ ਸਾਡੇ ਕੋਲ ਹੈਗਾ ਜੀ 60 ਕਿਲੋ ਪਾ ਦੇਣਾ ਦੋਨੇ ਟਾਈਮਾਂ।
ਹੁਣ ਤਾਂ ਮਨ ਵੀ ਖੁਸ਼ ਆ ਵੀ ਸਾਰੇ ਗੱਭਣ ਹੀ ਹਨਾ।
ਹਾਂ ਹਾਂ, ਹੁਣ ਤਾਂ ਗੱਭਣ ਹੋ ਗਿਆ, ਮਨ ਹੋ ਗਿਆ ਉਹ ਰਿਪੀਟਰ ਲਿਆ ਜੀ।
ਤੇ ਮੈਨੂੰ ਲੱਗਦਾ ਹੁਣ ਤਾਂ ਸਾਰੀਆਂ ਦੇ ਆਈ ਆਪਣੀ ਆ ਨਾ, ਇਹਦੇ ਵੀ ਮੇਰੇ ਹੀ ਟੀਕਾ ਭਰਿਆ ਸ਼ਾਇਦ ਹਨਾ।
ਹਾਂ, ਆਪਣੀ ਹੈ। ਹਾਂਜੀ, ਇਹਦੇ ਵੀ, ਹਾਂ।
ਤੇ ਇੱਕ ਹੁਣ ਮੈਨੂੰ ਲੱਗਦਾ ਇਹਦੇ ਭਰ ਕੇ ਗਿਆ ਸੀ ਕਿ ਇਹਦੇ ਭਰਿਆ ਨਹੀਂ ਆਪਾਂ ਜੇ?
ਇਹਦੇ ਭਰਿਆ ਵਾ, ਇਹਦੇ ਭਰਿਆ ਵਾ।
ਇਹਦੇ ਭਰਿਆ ਜੀ, ਮੈਨੂੰ ਲੱਗਦਾ 31 ਦਿਨ ਹੋ ਗਏ ਨਾ ਇਹਦੇ, 31 32 ਦਿਨ ਹੋ ਗਏ ਨਾ ਜੀ।
ਹਾਂ, ਇਹਨੂੰ 31 32 ਦਿਨ ਹੋ ਗਏ। ਹਾਂ
ਤੁਸੀਂ ਕਹਿੰਦੇ 24ਵੇਂ ਦਿਨ ਥੋੜੀ ਜਿਹੀ ਹੀਟ ਚ ਆਈ ਆ ਤੇ ਵੀ ਤਾਰਾਂ ਤੂਰਾਂ ਨਹੀਂ ਕੀਤੀਆਂ।
ਹਾਂ, ਨਹੀਂ ਕਰੀਆਂ।
ਤੇ ਇਹ ਚੀਜ਼ ਦਾ ਵੀ ਖਾਸ ਧਿਆਨ ਰੱਖਿਆ ਕਰੋ ਜੀ, 24-25 ਦਿਨਾਂ ਬਾਅਦ ਨਾ ਕਈ ਵਾਰੀ ਮਾੜੀ ਜਿਹੀ ਪਸ਼ੂ ਹੀਟ ਕੱਢਦਾ, ਆਪਾਂ ਉਦੋਂ ਹੀ ਨਾਲ ਦੀ ਨਾਲ ਡਾਕਟਰ ਨੂੰ ਸੱਦ ਲੈਂਦੇ ਆ। ਇਹ 'ਚ ਤੁਸੀਂ ਗਲਤੀ ਨਾ ਕਰਿਆ ਕਰੋ। ਕਈ ਵਾਰੀ ਪਸ਼ੂ ਥੋੜੀ ਜਿਹੀ ਮਿਸ ਹੀਟ ਕੱਢ ਕੇ ਬੰਦ ਕਰ ਜਾਂਦਾ ਤੇ ਪਸ਼ੂ ਗੱਭਣ ਹੋ ਜਾਂਦਾ। ਜਿਵੇਂ ਕਿ ਮੈਂ ਕਜੌਲੀ ਪਿੰਡ ਆ ਖੰਟ, ਬੱਬੂ ਮਾਨ ਦੇ ਪਿੰਡ ਕੋਲੇ ਹੈਗਾ ਜੀ, ਮਾਨ ਸਾਹਿਬ ਦੇ ਪਿੰਡ ਕੋਲੇ, ਉੱਥੇ ਬਾਈ ਕੋਲੇ ਜਾ ਕੇ ਸੀ, ਉਹਦੀ ਗਾਂ ਦੇ ਸੈਂਕਰੋ ਕੀਤੀ ਸੀ, ਉਹਨੇ AI ਕਰਵਾਈ ਤੇ ਉਹ 22-23 ਦਿਨਾਂ ਬਾਅਦ ਉਹਨੇ ਥੋੜ੍ਹੀਆਂ ਜਿਹੀਆਂ ਤਾਰਾਂ ਜਾਲਾ ਜਿਹਾ ਵਿਖਾ ਕੇ ਤੇ ਬੰਦ ਕਰ ਗਈ। ਉਹ 100% ਗਾਂ ਗੱਭਣ ਨਿਕਲੂਗੀ ਜੀ। ਕਿਉਂ ਇਹ ਗਾਵਾਂ ਵੀ ਬਾਈ ਦੀਆਂ ਮਹੀਨੇ ਬਾਅਦ ਕਰਦੀਆਂ ਹੀ ਨਾ ਬਾਈ ਜੀ ਜਾਲੇ ਜੇ, ਅੱਜ ਵੀ ਤੁਸੀਂ ਦੇਖਿਆ ਨਾ।
ਹਾਂ ਹਾਂ, ਕਰਦੇ ਆ, ਅੱਜ ਵੀ ਕਰੀ ਜਾਂਦੀਆਂ ਜੀ।
ਹਾਂ, ਆਹ ਦੇਖੋ ਤੁਸੀਂ ਹਜੇ ਵੀ ਇਹਨਾਂ ਦੇ ਲੱਗੇ ਹੋਏ ਆ, ਪਰ ਅੱਜ ਚੈੱਕ ਪਾਸ ਹੋ ਗਈਆਂ ਜੀ, ਇਹ ਗੱਭਣ ਆ ਦੋਵੇਂ ਗਾਵਾਂ, ਠੀਕ ਹੈ। ਚਲੋ ਵੈੜ ਤਾਂ ਮੈਂ ਪਹਿਲਾਂ ਹੀ ਕਰ ਗਿਆ ਜੀ, 45 ਦਿਨਾਂ ਤੇ ਹੋ ਗਈ ਸੀ, ਅੱਜ ਇਹਨਾਂ ਨੂੰ 70-70 ਦਿਨ ਹੋ ਗਏ ਆ ਜੀ, ਠੀਕ ਹੈ। ਦੇਖੋ ਜੇ ਮੰਨ ਕੇ ਚਲੋ ਇਹ 2-3 ਗਾਵਾਂ ਬਾਈ ਦੀਆਂ ਰਿਪੀਟ ਕਰ ਜਾਂਦੀਆਂ ਤੇ 6 ਪਸ਼ੂ ਹੈ ਜੀ, ਤੇ ਫਿਰ ਤਾਂ ਕੰਮ ਛੱਡਣ ਨੂੰ ਹੀ ਤਿਆਰ ਸੀ ਹਨਾ। ਤੇ ਬਾਈ ਜੀ ਦਾ ਲੜਕਾ ਜਿਹੜਾ ਉਹ ਵੀ ਹੁਣ ਉਹਨੇ 45 ਦਿਨਾਂ ਵਾਲਾ ਕੀਤਾ ਨਾ ਜੀ, 45 ਦਿਨਾਂ ਵਾਲਾ ਕੀਤਾ ਜੀ ਬਾਈ ਨੇ, ਤੇ ਕੰਮ ਇਹਨਾਂ ਨੇ ਵਧਾਉਣਾ, ਹਜੇ ਤਾਂ ਘਰੇ ਹੀ ਆ।
ਹਾਂਜੀ,
ਦੇਖੋ ਤੁਸੀਂ ਆਵੇ ਬਬਲ ਸ਼ੀਟ ਵਗੈਰਾ ਪਾ ਕੇ ਤੇ ਮੰਨ ਲਓ ਇੱਧਰ ਦਰਖਤ ਲੱਗਿਆ, ਵਧੀਆ ਸਿਸਟਮ ਬਣਾਇਆ ਹੋਇਆ ਬਾਈ ਨੇ। ਤੇ ਸ਼ੁਰੂ ਕੰਮ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਕੰਮ ਸ਼ੁਰੂ ਕੀਤੇ ਨੂੰ?
ਮੈਨੂੰ 1.5 ਕੁ ਸਾਲ ਹੀ ਹੋਇਆ ਜੀ।
ਅੱਛਾ, 1.5 ਸਾਲ ਹੋਇਆ ਜੀ। ਫਿਰ ਉਦੋਂ ਤੋਂ ਹੀ ਮੰਨ ਕੇ ਚੱਲੋ ਆਹ ਤਾਂ ਰਿਪੀਟ ਕਰਨ ਲੱਗ ਗਈ ਹਨਾ।
ਹਾਂ, ਉਹ ਪਸ਼ੂ ਸਾਰੇ ਆਪਣੇ ਘਰ ਦੇ ਹੀ ਆ, ਲਿਆ ਕੋਈ, ਹਾਂ, ਘਰ ਦੀ ਆ ਸਾਰੇ।
ਅੱਛਾ, ਪਸ਼ੂ ਘਰ ਦੇ ਹੀ ਹੈ ਜੀ, ਮੰਨ ਲਓ ਖਰੀਦਿਆ ਕੋਈ ਨਹੀਂ ਹੈ।
ਨਹੀਂ ਨਹੀਂ, ਖਰੀਦਾ ਕੋਈ ਨਹੀਂ।
ਮੰਨ ਲਓ ਪ੍ਰੋਫੈਸ਼ਨਲ ਤੌਰ ਤੇ 1.5 ਸਾਲ ਹੋਇਆ, ਵੈਸੇ ਤਾਂ ਜੱਦੀ ਪੁਸ਼ਤੀ ਦਾ ਕੰਮ ਚੱਲੀ ਜਾਂਦਾ ਨਾ ਜੀ।
ਹਾਂ, ਜੇ ਕੋਈ ਲਿਆ ਵੀ ਆ ਤਾਂ ਆਪ ਦਾ ਬਦਲ ਕੇ ਲਿਆ, ਉਹ ਐ ਨਹੀਂ ਵੀ।
ਪੈਸੇ ਨਹੀਂ ਲਾਏ ਗਏ, ਮੈਂ ਪੈਸੇ ਨਹੀਂ ਲਾਏ।
ਨਹੀਂ ਨਹੀਂ ਨਹੀਂ, ਪੈਸੇ ਨਹੀਂ ਲਾਏ, ਉਹ ਬਦਲ ਕੇ ਲਿਆ ਕੋਈ।
ਹਾਂ ਸਹੀ ਹੈ ਜੀ। ਫਿਰ ਮੰਨ ਕੇ ਚੱਲੋ ਜੇ ਹੁਣ ਤੁਸੀਂ ਬਾਹਲਾ ਵੱਡਾ ਸ਼ੈੱਡ ਪਾ ਲੈਂਦੇ, ਖਰਚਾ ਕਰ ਲੈਂਦੇ, ਆਪਾਂ ਲੋਨ ਕਈ ਬੰਦੇ ਲੈ ਲੈਂਦੇ, ਉੱਥੇ ਬੰਦਾ ਗਲਤ ਹੋ ਜਾਂਦਾ ਜੀ।
ਹਾਂ, ਆਹ ਸ਼ੈੱਡ ਦਾ ਸਮਾਨ ਵੀ ਮੈਂ ਡੇਢ ਸਾਲ ਇਕੱਠਾ ਕਰਦਾ ਰਿਹਾ ਜੀ, ਹੌਲੀ ਕਦੇ ਪਾਈਪਾਂ ਲੈ ਲਈਆਂ, ਕਦੇ ਕੁਛ ਲੈ ਲਿਆ, ਹੌਲੀ ਹੌਲੀ।
ਮੰਨ ਲਓ ਵੀ ਆਪਾਂ ਫਾਇਆ ਨਹੀਂ ਲਿਆ ਵੀ ਯਾਰ ਬਈ ਐ ਨਹੀਂ ਵੀ ਪੈਸੇ ਚੱਕ ਕੇ ਤੇ ਲਾ ਦਿਓ ਇੱਕੇ ਦਮ, ਹਨਾ, ਵੀ ਇਹਦੀ ਕਮਾਈ ਚੋਂ ਹੀ ਕਰੀ ਗਏ ਤੁਸੀਂ।
ਨਹੀਂ ਨਹੀਂ ਨਹੀਂ, ਹਾਂ, ਨਹੀਂ ਨਹੀਂ ਨਹੀਂ, ਹਾਂਜੀ ਹਾਂ।
ਤੇ ਕਿੰਨੇ ਪੈਸੇ ਹੁਣ ਤੁਹਾਨੂੰ ਬਚ ਰਹੇ ਜੀ ਇਸ ਟਾਈਮ ਦੁੱਧ 'ਚ?
ਹੁਣ ਤਾਂ ਫਿਰ ਇਹ ਤੋਕੜਾਂ ਜੀ ਅੱਧ ਤੋਂ ਘੱਟ ਆ ਗਿਆ।
ਹਾਂਜੀ, ਠੀਕ ਹੈ ਜੀ। ਆਹ ਆਪਣੀ ਬਹੁਤ ਚੰਗੀ ਗਾਂ ਸੀ ਜਿਹੜੀ ਰਿਪੀਟ ਬਹੁਤ ਜ਼ਿਆਦਾ ਕਰ ਰਹੀ ਸੀ ਹਨਾ, ਚੰਗਾ ਦੁੱਧ ਦਿੱਤਾ ਵੈੜ ਨੇ।
ਹਾਂ। ਹੂੰ। ਹਾਂ, ਦੁੱਧ ਸਾਰੀਆਂ 30 ਦੇ ਨੇੜੇ ਤੇੜੇ ਹੈਗੀਆਂ ਜੀ।
ਅੱਛਾ, 30 ਵਾਲੀਆਂ ਹੀ ਹੈ ਜੀ, ਠੀਕ ਹੈ।
ਹਾਂ, 30 ਵਾਲੀਆਂ ਸਾਰੀਆਂ।
ਤੇ ਰਿਪੀਟ ਬਰੀਡਿੰਗ ਦੀ ਸਮੱਸਿਆ ਤੁਹਾਨੂੰ ਪਰ ਚਲੋ 1.5 ਸਾਲ ਤੋਂ ਹੀ ਕਰ ਰਹੇ ਆ, ਪਹਿਲਾਂ ਜਿਵੇਂ ਘਰ ਦੀਆਂ ਰੱਖਦੇ ਸੀ ਉਦੋਂ ਤਾਂ ਨਹੀਂ ਦਿੱਕਤ ਆਈ ਜੀ ਕੋਈ?
ਨਹੀਂ, ਪਹਿਲਾਂ ਹਾਂ, ਆਹ ਸਾਲ 'ਚ ਆ ਗਿਆ ਕੁਛ ਤਾਂ ਫਿਰ ਚਾਰ ਦਾ ਕਰਕੇ ਹੌਲੀ ਹੌਲੀ ਦਿੱਕਤ ਆਉਂਦੀ ਹੈ ਖੈਰ, ਆਉਂਦੀ ਹੈ ਚਾਰ ਨਾਲ।
ਅੱਛਾ, ਆਹ ਸਾਲ 'ਚ ਜ਼ਿਆਦਾ ਆਈ ਹੈ ਨਾ। ਤੁਹਾਨੂੰ ਲੱਗਦਾ ਹੀ ਚਾਰ ਨਾਲ ਆਉਂਦੀ ਹੈ ਪ੍ਰੋਬਲਮ? ਆਉਂਦੀ ਹੈ, ਜਿਵੇਂ ਬਾਈ ਤੁਸੀਂ ਉਹ ਮੱਝਾਂ ਵਾਲਾ ਕਹਿੰਦੇ ਆ ਨਾ ਤੁਹਾਡਾ।
ਹਾਂ, ਚਾਰ ਨਾਲ ਨਾ ਮਾੜਾ ਮੋਟਾ ਨਾਲ ਕੋਸ਼ਿਸ਼ ਕਰਨੀ ਪੈਂਦੀ ਹੈ, ਕੋਈ ਦਵਾਈ ਬੂਟੀ ਜਾਂ ਮਿਨਰਲ ਮਿਕਸਚਰ ਪਾਊਡਰ ਪਾਡਰ ਮਾੜੇ ਮੋਟੇ ਦੇਣੇ ਪੈਂਦੇ ਆ।
ਹਾਂ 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 ਹਾਂ, ਸਹੀ ਹੈ ਜੀ, ਸਹੀ ਹੈ। ਆਪਾਂ ਕੋਈ ਬਾਹਲੇ ਪੈਸੇ ਤਾਂ ਨਹੀਂ ਲਵਾਏ ਜੀ ਤੁਹਾਡੇ?
ਨਹੀਂ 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 ਜੀ, ਨਾਰਮਲ ਨਾਰਮਲ ਨਾਰਮਲ।
ਹਾਂ, ਨਾਰਮਲ ਟ੍ਰੀਟਮੈਂਟ ਤੇ ਹੀ ਗੱਭਣ ਹੋਊਗਾ ਨਾ, ਰੱਬ ਨੇ ਵਧੀਆ ਸੁਣੀ ਹੈ। ਜਿਵੇਂ ਇੰਨੇ ਚਿਰ ਤੋਂ ਰਿਪੀਟ ਕਰ ਰਹੀਆਂ ਸੀ, ਇੱਕ ਇੱਕ ਵਾਰੀ ਜੀ ਗੱਭਣ ਹੋਊਗਾ, ਬਹੁਤ ਵੱਡੀ ਗੱਲ ਆਈ। ਚਲੋ ਮੈਂ ਤੁਹਾਨੂੰ ਵੈਸੇ ਸ਼ੁਰੂ 'ਚ ਇਹ ਕਿਹਾ ਸੀਗਾ ਵੀ ਹੋ ਸਕਦਾ ਆਪਾਂ ਨੂੰ 2-3 ਵਾਰੀ ਸੀਮਨ ਲਾਉਣਾ ਪਵੇ ਹਨਾ ਜੀ, ਅੱਗੇ ਕੋਸ਼ਿਸ਼ ਹੀ ਹੁੰਦੀ ਹੈ ਨਾ।
ਹਾਂਜੀ ਹਾਂ। ਹਾਂ ਹਾਂ।
ਪਰ ਆਹ ਤਾਂ ਦੋ ਗਾਵਾਂ ਵਹਿੜਾਂ ਜੀ ਆ, ਮੰਨ ਲਓ ਦੋ ਗਾਵਾਂ ਤਾਂ ਸੈਂਕਰੋ ਤੇ ਹੀ ਗੱਭਣ ਹੋਊਗਾ ਪਹਿਲੀ ਵਾਰੀ 'ਚ। ਤੇ ਉਹ ਵਹਿੜ ਦੇ ਆਪਾਂ ਮੰਨ ਲਓ 6 ਘੰਟੇ ਪਹਿਲਾਂ ਡਿਊਰਾ ਪ੍ਰੋਜਨ ਬਾਈ ਹੁਣਾਂ ਤੋਂ ਮੈਂ ਲਵਾਤਾ ਸੀ ਤੇ ਪਾਈਪਰ ਸੈਕਸਡ ਲਾਤਾ ਜੀ ਆਪਾਂ, ਉਹ ਵੀ ਗੱਭਣਾ। ਓਵਰਆਲ ਹੁਣ ਬਾਈ ਦਾ ਫਾਰਮ ਸੈੱਟ ਆ ਜੀ। ਕੋਈ ਟਾਈਮ ਸੀ ਵੀ ਛੱਡਣ ਨੂੰ ਤਿਆਰ ਸੀ, ਅੱਜ ਤੋਂ 3-4 ਮਹੀਨੇ ਪਹਿਲਾਂ ਕਹਿੰਦੇ ਸੀ ਵੀ ਵੇਚ ਦਿਆਂਗੇ ਡਾਕਟਰ, ਹੁਣ ਜੇ ਨਾ ਰਹੀਆਂ ਇਹਨਾਂ ਦਾ ਕਰਾਂਗੇ ਵੀ ਕੀ ਹਨਾ ਆ ਜਿਵੇਂ। ਪਰ ਇਹ ਆ ਬਾਈ ਦੀ ਜੈਸ ਸੀਗੀ, ਆ ਵਹਿੜ ਚੰਗੀ ਕਰਕੇ ਇਹਨਾਂ ਨੂੰ 2-3 ਡਾਕਟਰਾਂ ਨੇ ਦੱਸਿਆ ਸੀ ਵੀ ਇਹਦੇ ਗੰਨ ਨਹੀਂ ਜਾਂਦੀ ਜੀ, ਠੀਕ ਹੈ, ਪਰ ਪ੍ਰਮਾਤਮਾ ਨੇ ਸੁਣੀ ਹੈ, ਵਧੀਆ ਗਾਂ ਇੱਕੇ ਟੀਕੇ ਤੇ ਗੱਭਣ ਹੋ ਗਈ ਹੈ ਜੀ, ਠੀਕ ਹੈ। ਅੱਜ ਤੋਂ ਮੰਨ ਲਓ 15-20 ਦਿਨ ਪਹਿਲਾਂ ਵੀ ਚੈੱਕ ਕੀਤੀਆਂ ਸੀ, ਕਨਫਰਮ ਨਹੀਂ ਹੋਈਆਂ ਸੀ, ਠੀਕ ਹੈ। ਤੇ ਪਰ ਅੱਜ ਜਮਾਂ ਕਨਫਰਮ ਕਰਕੇ ਆਪਾਂ ਵੀਡੀਓ ਪਾਈ ਹੈ ਜੀ, ਜਦੋਂ ਆਪਾਂ ਨੂੰ ਲੱਗਦਾ ਵੀ ਹਾਂ ਹੁਣ ਟਾਈਮ ਹੈਗਾ ਵੀਡੀਓ ਪਾਉਣ ਦਾ, ਬਸ ਉਹਨੂੰ ਰਿਜ਼ਲਟ ਦਿਖਾਉਣ ਵਾਸਤੇ ਵੀਡੀਓ ਪਾਉਣੇ ਹੁੰਦੇ ਆ। ਵੀ ਜੇ ਆਪਾਂ ਮੰਨ ਲਓ ਇਹਨਾਂ ਦੀ ਵੀਡੀਓ ਤੁਹਾਨੂੰ ਕੈਪਸ਼ਨ 'ਚ ਜ਼ਰੂਰ ਦਿਖਾਵਾਂਗੇ ਜੀ ਵੀ ਆਪਾਂ ਆਹ ਮੰਨ ਲਓ ਇਸ ਟਾਈਮ ਤੇ ਆਪਾਂ ਇਹਨਾਂ ਦਾ ਟ੍ਰੀਟਮੈਂਟ ਕੀਤਾ ਸੀ, ਤੇ ਤੁਸੀਂ ਵੀ ਨੋਟ ਮੰਨ ਲਓ ਕਿੰਨਾ ਕੁ ਚਿਰ ਹੋਇਆ, ਮੈਨੂੰ ਲੱਗਦਾ 3 ਕੁ ਮਹੀਨੇ ਹੋ ਗਏ ਆਪਣਾ ਵਾਹ ਪਏ ਨੂੰ ਜੀ, 3 3.5 ਮਹੀਨੇ ਹਨਾ,
ਮੈਂ ਜੀ ਤੁਹਾਨੂੰ ਅਪ੍ਰੈਲ ਚ ਪਹਿਲੀ ਵਾਰ ਫੋਨ ਕਰਿਆ ਸੀਗਾ।
ਅਪ੍ਰੈਲ 'ਚ ਹਨਾ। ਉਦੋਂ ਮੈਂ ਇਹਨਾਂ ਦੀ ਦਵਾਈ ਭਰ ਕੇ ਤੁਹਾਨੂੰ ਸਪਲੀਮੈਂਟ ਲੈ ਕੇ ਆਈ ਹਨਾ ਜੀ, ਤੇ ਇੱਕ ਹੀਟ ਛਡਾ ਪਿਆ, ਅਗਲੀ ਹੀਟ ਤੇ ਆਪਾਂ ਟੀਕੇ ਭਰਤੇ, ਮੰਨ ਲਓ ਵੀ 4 ਕੁ ਮਹੀਨਿਆਂ 'ਚ ਹੱਲ ਹੋ ਗਿਆ ਜੀ ਹਨਾ।
ਹਾਂ, ਅਪ੍ਰੈਲ। ਹਾਂ ਹਾਂ ਹਾਂ, ਜਦੋਂ ਮੈਂ ਤੁਹਾਨੂੰ ਬੁਲਾਇਆ, ਹਾਂ, ਜਦੋਂ ਮੈਂ ਤੁਹਾਨੂੰ ਬੁਲਾਇਆ ਉਦੋਂ ਹੀਟ 'ਚ ਸੀਗੀਆਂ ਇਹ।
ਉਦੋਂ ਹੀਟ 'ਚ ਸੀਗੀਆਂ।
ਹਾਂ, ਤੁਸੀਂ ਦਵਾਈ ਭਰ ਗਏ ਤੇ ਨਾਲ ਉਹ ਦਵਾਈ ਦੱਸ ਕੇ ਦੇਣ ਵਾਲੀ ਉਹ ਮੈਂ ਦੇ ਗਿਆ।
ਹਾਂਜੀ ਹਾਂਜੀ ਹਾਂਜੀ,
ਤੇ ਉਦੋਂ ਇੱਕ ਹੀਟ ਤੁਸੀਂ ਛੱਡਣ ਨੂੰ ਕਿਹਾ ਸੀ, ਉਹ ਆਪਾਂ ਛਡਾਤੀ ਸੀਗੀ।
ਛਡਾਤੀ ਸੀ। ਹਾਂਜੀ
ਉਹ ਹੀਟ ਛੱਡ ਕੇ ਜਦੋਂ 10ਵਾਂ 11ਵਾਂ ਦਿਨ ਹੋਇਆ ਇਹਨਾਂ ਨੂੰ ਹੀਟ ਲੰਘੀ ਨੂੰ, ਉਦੋਂ ਆਪਾਂ ਸੈਂਕਰੋ ਕਰਨ ਲੱਗ ਗਏ ਸੀ।
ਹਾਂਜੀ ਹਾਂਜੀ, ਸੈਂਕਰੋ ਕਰਤੀ ਸੀ।
ਅਸੀਂ ਆਪ ਹੀ ਕਰਤੀ, ਤੁਸੀਂ ਦੱਸਤਾ ਸੀਗਾ।
ਹਾਂਜੀ ਹਾਂ ਹਾਂ, ਮੈਂ ਦੱਸਦਾ ਜੀ, ਤੇ ਇਹ ਆ ਜੀ ਮੈਂ ਕਰ ਗਿਆ ਸੀ ਹਨਾ ਜੀ।
ਹਾਂ, ਇੱਕੋ ਟੀਕੇ ਤੇ ਰਹਿ ਗਈਆਂ ਸੀ।
ਆਪਾਂ ਮੇਲਾ ਦਾ ਟਾਈਮਿੰਗ ਟੂਮਿੰਗ ਵਾਲਾ ਵੀ ਕੋਈ ਚੱਕਰ ਨਹੀਂ ਰੱਖਿਆ ਸੈਂਕਰੋ 'ਚ, ਮੈਂ ਤੁਹਾਨੂੰ ਕਦੇ ਕਿਹਾ ਨਹੀਂ ਵੀ ਇੰਨੇ ਵਜੇ ਹੀ ਟੀਕਾ ਭਰਨਾ ਜਾਇਆ ਹਨਾ, ਨਾਰਮਲ ਹੀ ਭਰਿਆ ਹਨਾ।
ਹਾਂ, ਨਹੀਂ ਉਹ ਵੀ ਨਹੀਂ ਆ। ਹਾਂ, ਜਿੰਨਾ ਟਾਈਮ ਕਹਿੰਦੇ ਆ ਵੀ ਲਾਸਟ ਸੈਂਕਰੋ ਤੇ।
ਬਈ ਸੈਂਕਰੋ ਦਾ ਤੁਸੀਂ ਟਾਈਮ ਰੱਖਿਆ, ਪਰ ਆਪਾਂ ਟੀਕਾ ਭਰਨ ਦਾ ਤਾਂ ਕੋਈ ਟਾਈਮਿੰਗ ਵੀ ਨਹੀਂ ਵੇਖੀ ਹਨਾ। ਮੈਨੂੰ ਲੱਗਦਾ ਮੈਂ ਤੁਸੀਂ ਆਪਣਾ ਟਾਈਮ ਸ਼ਾਇਦ ਬਣਦਾ ਸੀ, ਪ੍ਰਮਾਤਮਾ ਹੀ ਹੈ ਜਦੋਂ ਸੁਣਦਾ ਟਾਈਮ ਤਾਂ ਆਪਣਾ।
ਨਹੀਂ, ਲੇਟ ਹੀ ਸੀਗੇ ਆਪਾਂ, ਲੇਟ ਹੀ ਸੀਗੇ।
ਹਾਂ, ਲੇਟ ਹੀ ਸੀ, ਪੂਰੇ ਹੀ ਲੇਟ ਸੀਗੇ ਜੀ, ਕਿਉਂ 12 ਤੋਂ 16 ਘੰਟਿਆਂ 'ਚ ਟੀਕਾ ਭਰਨਾ ਹੁੰਦਾ, ਤੇ ਆਪਾਂ ਤਾਂ ਮੈਨੂੰ ਲੱਗਦਾ 20 ਮੈਨੂੰ ਲੱਗਦਾ 20 ਘੰਟੇ ਹੋ ਗਏ ਸੀਗੇ ਉਦੋਂ।
ਟਾਈਮ ਤਾਂ ਬਣਦਾ ਸੀਗਾ 11 ਕੁ ਵਜੇ, 11 ਕੁ ਵਜੇ ਬਣਦਾ ਸੀ ਉਹ ਟਾਈਮ ਦੇ ਹਿਸਾਬ ਨਾਲ ਤਾਂ ਟੀਕਾ, ਤੇ ਆਪਾਂ ਸ਼ਾਮ ਨੂੰ 5 5:30 ਵਜੇ ਭਰਿਆ ਜੀ।
ਅੱਛਾ, 5 5:30 ਭਰਿਆ ਤੇ ਪਰ ਫਿਰ ਵੀ ਪ੍ਰਮਾਤਮਾ ਨੇ ਸੁਣ ਲਈ ਹੈ ਨਾ ਜੀ।
ਹਾਂ ਹਾਂਜੀ।
ਹਾਂ, ਜਿਹੜੀ ਗੱਲ ਆ ਵੀ ਜਦੋਂ ਮੰਨ ਲਓ ਕੋਈ ਕੰਮ, ਮੈਂ ਜਿਵੇਂ ਪਰਸੋਂ ਵੀਡੀਓ ਪਾਈ ਹੈ ਜੀ, ਸ਼ਾਰਟ ਪਾਇਆ ਇੱਕ, ਉਹਦੇ ਮੈਂ ਜਿਵੇਂ ਅੱਜ ਦਵਾਈ ਭਰਤੀ ਝੋਟੀ ਦੇ, ਠੀਕ ਆ, ਅੱਜ ਦਵਾਈ ਭਰਤੀ, ਅਗਲੇ ਦਿਨ ਮੈਂ ਕਿਹਾ ਵੀ ਅਗਲੇ ਇੱਕ ਦਿਨ ਛੱਡ ਕੇ ਦਵਾਈ ਭਰਾਂਗੇ। ਤੇ ਜਦੋਂ ਦਵਾਈ ਭਰੀ ਆ, ਮੰਨ ਲਓ ਭਰਨ ਗਿਆ, ਮੈਨੂੰ ਐ ਲੱਗਿਆ, ਮੈਂ ਕਿਹਾ ਯਾਰ ਮੱਝ ਹੀਟ ਬਹੁਤ ਵਧੀਆ ਕੱਢੀ ਬੈਠੀ ਆ, ਮੈਂ ਟੀਕਾ ਭਰਿਆ ਤੇ ਉਹ ਮੱਝ ਮੈਂ ਪਰਸੋਂ ਗੱਭਣ ਚੈੱਕ ਕੀਤੀ ਹੈ ਜੀ।
ਠੀਕ ਹੈ ਜੀ।
ਨਹੀਂ ਆਪਾਂ ਕਹਿੰਦੇ ਵੀ ਦਵਾਈ ਦਾ ਅਸਰ ਰਹਿੰਦਾ। ਜਿਵੇਂ ਹੁਣ ਆਪਾਂ ਸੈਂਕਰੋ ਕਹਿ ਦਿੰਦੇ ਜੀ 12 ਤੋਂ 16 ਘੰਟਿਆਂ ਦੇ ਵਿੱਚ ਰਿਸੈਪਟਰ ਲਾਉਣ ਤੋਂ, ਜਿਵੇਂ ਤਾਂ ਹੀ ਸ਼ਾਮ ਨੂੰ ਮੰਨ ਲਓ ਸੈਂਕਰੋ ਸ਼ੁਰੂ ਕਰਾਈ ਦੀ ਆ ਵੀ 12 ਤੋਂ 16 ਘੰਟਿਆਂ ਦੇ ਵਿੱਚ ਜਿਹੜਾ ਰਿਸੈਪਟਰ ਐਂਡ ਵਾਲਾ ਲੱਗਦਾ ਬਈ ਉਹਦੇ ਤੋਂ ਆਪਾਂ AI ਕਰਦੇ ਹੁੰਦੇ ਆ। ਪਰ ਇਹਨਾਂ ਤੇ ਆਪਣੇ ਤੋਂ ਉਹ ਪ੍ਰੋਟੋਕਾਲ ਵੀ ਮੰਨ ਲਓ ਪੂਰਾ ਮੈਥੋਂ ਨਹੀਂ ਉਤਰਿਆ ਗਿਆ, ਥੋੜਾ ਜਿਹਾ ਬਿਜ਼ੀ ਸੀ ਸ਼ਡਿਊਲ ਜੀ, ਪਰ ਫਿਰ ਵੀ ਪ੍ਰਮਾਤਮਾ ਨੇ ਸੁਣੀ ਆ, ਇੱਕ ਇੱਕ ਟੀਕੇ ਤੇ ਗੱਭਣ ਹੋ ਗਈਆਂ ਜੀ। ਧੰਨਵਾਦ ਜੀ। ਰਿਪੀਟਰ ਪਸ਼ੂ ਵਾਲੇ ਸੰਪਰਕ ਕਰਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।